ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਗ੍ਰੰਥਗੜ੍ਹ ਪਿੰਡ ਤੇ ਵੀਰ ਕੋਲ ਝੋਟੀਆਂ ਤਿੰਨ ਆ ਸੇਲ, ਤਿੰਨੇ ਸੂਈਆਂ ਸਵਾਈਆਂ ਜੇ। ਤੇ ਆਜੋ ਲੈਨੇ ਆ ਜਾਣਕਾਰੀ ਇਹਨਾਂ ਕੋਲ ਕੀ ਡਿਟੇਲ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਹੋਰ ਸੁਣਾਓ ਕੀ ਹਾਲ ਚਾਲ ਜੀ?
ਵਾਹ ਕਿਰਪਾ ਵਾਹਿਗੁਰੂ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ ਠੀਕ ਠਾਕ ਸਿਹਤਾਂ?
ਬਸ ਵਧੀਆ, ਕਿਰਪਾ ਮਾਲਕ।
ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ, ਪਹਿਲੀ ਵੀਡੀਓ ਬਣ ਜਾ ਰਹੀ ਹੈ ਜੀ।
ਚਲੋ ਹਾਂਜੀ, ਪਹਿਲੀ ਵੀਰ ਜੀ।
ਹਾਂਜੀ, ਪਹਿਲੀ ਵੀ
ਹਾਂਜੀ ਹਾਂਜੀ, ਤੇ ਤਿੰਨ ਝੋਟੀਆਂ ਜੀ?
ਤਿੰਨ ਝੋਟੀਆਂ ਵੀਰ ਜੀ, ਦੋਦੀਆਂ ਚੌਕੀਆਂ।
ਤਿੰਨ ਝੋਟੀਆਂ ਤਾਜ
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਦੱਸ ਦਿਓ।
ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 8264448827।
ਠੀਕ ਹੈ ਠੀਕ ਹੈ।
ਹਾਂਜੀ।
ਤੇ ਪਹਿਲੇ ਨੰਬਰ ਵਾਲੀ ਦਾ ਕੀ ਹਿਸਾਬ ਕਿਤਾਬ ਜੀ?
ਇਹ ਵੀਰ ਜੀ ਦੋਂਦੀ ਝੋਟੀ ਆ, ਇਹਦੇ ਕੋਲ ਦੁੱਧ 12 ਕਿਲੋ ਆ ਤੇ ਸੂਈ ਚੌਵਾਂ ਤੋਂ ਪੰਜਾਂ ਦਿਨਾਂ ਦੀ।
ਠੀਕ ਹੈ। ਆ ਵੇਖੋ। ਠੀਕ ਹੈ ਠੀਕ ਹੈ
ਆ ਵੇਖੋ ਭਾਜੀ ਫੇਸ।
ਹਾਂਜੀ, ਬਹੁਤ ਚੰਗੀ ਹੈ ਚੋਣ ਚਾਣ ਬੜੀ ਬਾਠ ਸਾਹਿਬ ਪੋਲੀ ਆ।
ਠੀਕ ਹੈ, ਖੋਲ ਦੇ ਜੀ। ਆ ਵੇਖੋ ਝੋਟੀ ਨੂੰ ਲੇਵਾ ਵੇਖੋ, ਤੇ ਤੁਹਾਨੂੰ ਖੋਲ ਕੇ ਦਰਸ਼ਨ ਕਰਾਉਣੇ ਝੋਟੀ ਦੇ।
ਹਾਂਜੀ।
ਤੇ ਪਿੱਛੇ ਕੀ ਆ ਗਿਆ ਜਿਹਦੇ?
ਇਹਦੇ ਵੀਰ ਜੀ ਕੱਟਾ ਮਗਰ।
ਕੱਟਾ ਵੀਰ ਜੀ।
ਠੀਕ ਹੈ ਠੀਕ ਹੈ, ਤਾਜੀ ਸੂਈ ਹੈ ਝੋਟੀ, ਪਹਿਲੀ
ਹਾਂਜੀ, ਤਾਜੀ ਸੂਈ ਤਾਜੀ।
ਦੋ ਦੰਦ ਆ ਭਾਜੀ।
ਦੋ ਦੰਦ, ਆਣ ਕੇ ਦੋ ਡੰਗ ਤਸੱਲੀ ਕਰੇ ਨਾਲੇ।
ਸਿੰਗ ਸੰਗ ਕੋਕੇ ਲੱਗੇ ਬਾਠ
ਵੇਖੋ
ਹਾਂਜੀ ਹਾਂਜੀ
ਸਾਹਿਬ।
ਭਾਜੀ ਬਰੀਕੀਆਂ ਕਿੰਨੀਆਂ ਝੋਟੀ ਦੇ।
ਹਾਂਜੀ, ਸਿੱਧੀ ਜਾਣ ਦੇ। ਲੈ ਆਓ, ਘੁਮਾ ਲਓ ਘੁਮਾ ਲਓ। ਆ ਵੇਖੋ, ਇੱਧਰ ਨੂੰ ਕਰਦੇ ਮਾੜਾ।
ਐ ਵੇਖੋ, ਫੇਸ ਕੁਆਲਿਟੀ ਵਿਖਾ ਦਿਓ ਝੋਟੀ ਦੀ।
ਆ ਵੇਖੋ ਸਿੰਗ ਵੇਖੋ ਛੋਟਾ ਵਾ। ਆ ਵੇਖੋ ਦੋਂਦੀ, ਸਹੀ ਗੱਲ ਤੇ ਸਹੀ ਗੱਲ, ਦੋ ਦੰਦ ਝੋਟੀ ਆ।
ਇਹ ਬਾਠ ਸਾਹਿਬ ਵੀ ਵੇਖ ਲਓ ਦੋਂਦੀ, ਇਹ ਨਹੀਂ ਵੀ ਨਿਰਾ ਕਹਿਣਾ, ਵੇਖ ਲਓ ਦੋ ਦੰਦ ਜੇ।
ਜੋ ਕਿਹਾ ਉਹ।
ਹਾਂਜੀ ਹਾਂਜੀ, ਖਲੇ ਆ ਵੇਖੋ, ਆ ਵੇਖੋ। ਤੇ ਮੁੱਲ ਬਸ ਜਾਇਜ਼ ਹੀ ਰੱਖਣਾ, ਪਹਿਲੀ ਯਾਰ ਵੀਡੀਓ।
ਮੁੱਲ ਆਪਾਂ ਬਾਠ ਸਾਹਿਬ ਜਾਇਜ਼ ਹੀ ਕਰਨਾ ਵਾ, ਲੈਣ ਦੇਣ ਵਾਲਾ ਕੰਮ।
ਹਾਂਜੀ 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 ਹਾਂਜੀ।
ਤੇ ਪਹਿਲੀ ਵੀਡੀਓ ਚਲੋ, ਤੇ ਮੁੱਲ ਤੇ ਆਪਾਂ ਜਾਇਜ਼ ਇਹਦਾ 1.40 ਕਰਦੇ,
ਤੇ ਛੋਟ ਕਿੰਨੀ ਕਰੋਗੇ?
ਛੋਟ ਵਿੱਚੋਂ 5000 ਕਰ ਦਿੰਦੇ, 1.35 ਦੀ।
ਠੀਕ ਹੈ ਠੀਕ ਹੈ। ਕੋਈ ਇਹ ਮਾਨਤਾਨ ਥੋੜਾ ਬਹੁਤਾ?
ਮਾਣ ਤਾਂ ਅਮਨ ਕੋ ਕਰਾ ਲਓ ਫਿਰ
1000 ਰੁਪਈਆ ਹੋਰ ਕਰ ਦਾਂਗੇ ਭਾਜੀ।
ਠੀਕ ਹੈ ਠੀਕ ਹੈ।
1.34 ਦੀ ਜਸ਼ਨ ਨੂੰ ਦੇ ਦਾਂਗੇ।
ਤੇ ਨਹੀਂ ਠੀਕ ਠੀਕ, ਦੋ
ਬਾਕੀ ਚੋਣ ਚਾਣ ਬਾਕੀ।
ਬਹੁਤ ਚੋਣ ਆਪਣੀ ਤਸੱਲੀ ਕਰਕੇ ਕੋਈ ਵੀ ਭੈਣ ਭਰਾ ਆਪਣੀ ਤਸੱਲੀ ਕਰਕੇ ਇਹ ਕੋ ਵੀਰ ਜੀ 12 ਕਿਲੋ।
ਡੰਗ ਆ ਕੇ ਤਸੱਲੀ ਕਰਾਂਗੇ। ਹਾਂਜੀ ਹਾਂਜੀ ਹਾਂਜੀ। ਹੁਣ ਹਾਜ਼ਰ ਦੁੱਧ ਕਿੰਨਾ ਇਹਦੇ ਕੋਲ? 12 ਕਿਲੋ।
ਹਾਂਜੀ, ਆਪਣੀ ਤਸੱਲੀ
ਠੀਕ ਹੈ, ਦੁੱਧ ਚਵਾ ਜੂਗੀ ਉਹਦਾ, ਕੱਟੀ ਚੰਗੀ ਹੈ।
ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ ਭਾਜੀ।
ਕਰਕੇ। ਬਾਕੀ ਦੁੱਧ ਵੀਰ ਜੀ 6 ਵਜੇ ਤੱਕ ਡਿਪੈਂਡ ਆ।
ਹਾਂਜੀ ਹਾਂਜੀ, ਆਏ ਗਏ ਇਹਦਾ ਮਾਨ ਤਾਨ ਕਰ ਦਿਓ ਤੁਸੀਂ।
ਹਾਂਜੀ, ਕਰਦਾ ਕੋਈ ਗੱਲ।
ਹਾਂਜੀ ਹਾਂਜੀ, ਠੀਕ ਹੈ। ਤੇ ਦੂਜੇ ਨੰਬਰ ਵਾਲੀ ਝੋਟੀ ਕਿੱਦਾਂ ਜੀ?
ਇਹ ਵੀ ਪਲੂਨ ਕੱਟੀ ਆ, ਦੋ ਦੰਦ ਹੀ ਹੈ ਵੀ ਵੀਰ ਜੀ।
ਇਹ ਦੋ ਦਾ।
ਠੀਕ ਹੈ ਠੀਕ ਹੈ।
ਇਹ ਕੋ ਦੁੱਧ 9 ਕਿਲੋ ਆ, ਸੂਈ ਇਹ ਵੀ ਤਾਜੀ ਚੌਵਾਂ ਤੋਂ ਪੰਜਾਂ ਦਿਨਾਂ ਦੀ।
ਤੇ ਮੂੰਹ ਕਿੱਦਾਂ ਜੀ?
ਮੂੰਹ ਇਹ ਵੀ ਦੋਂਦੀ ਵੀਰ ਜੀ।
ਦੋ ਦਾ।
ਦੋਂਦੀ ਹੈ।
ਹਾਂਜੀ।
ਠੀਕ ਹੈ, ਖੋਲ ਦਿਓ ਜੀ। ਲੈ ਆਓ।
ਬਾਕੀ ਭਾਜੀ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ।
ਝੋਟੀ ਪਹਿਲਣ ਪਲੂਣ ਦੋ ਦੰਦ, ਥੋੜੀ ਡਰਦੀ ਆ ਝੋਟੀ ਉਹਦਾ।
ਹਾਂਜੀ, ਡਰਦੀ ਆ ਭਾਜੀ
ਹਾਂ, ਕੈਮਰੇ ਕੋ ਡਰਦੀ ਹੈ ਬਾਠ ਸਾਹਿਬ।
ਹਾਂਜੀ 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 ਹਾਂਜੀ।
ਕੈਮਰੇ ਤੋਂ ਡਰ।
ਝੋਟੀ ਇਹ ਵੀ ਥਣ ਥੁਣ ਵੇਖੋ, ਕੁਆਲਿਟੀ ਬਹੁਤ ਚੰਗੀ ਆ।
ਸਿੰਗਲ ਹੱਡੀ ਝੋਟੀ ਆ।
ਵਿਖਾ ਦਿਓ ਭਾਜੀ।
ਆਹ ਵੇਖੋ,
ਸਿੰਘ ਸੁੰਗ ਵਿਖਾ ਦੋ, ਇੱਕ ਥਣ ਵੇਖੋ ਕਿੱਦਾਂ ਦਾ ਲੱਗਾ ਬਾੜ ਸਾਹਿਬ।
ਸਾਰਾ ਹਰਿਆਣੇ 'ਚ ਮਾਲ ਲਿਆਉਂਦੇ ਤੁਸੀਂ ਕਿ ਕੋਈ ਰਾਜਸਥਾਨੋਂ, ਕੋਈ ਹਰਿਆਣੇ 'ਚੋਂ, ਸਾਰਾ ਮਾਲ ਇਹਨਾਂ ਦਾ ਬਾਈ ਇੱਥੋਂ ਆਉਂਦਾ ਵਾ।
ਹਾਂ ਹਾਂ, ਉੱਥੋਂ ਲਿਆਈਦਾ ਭਾਜੀ। ਹਾਂਜੀ ਹਾਂਜੀ, ਚੰਗੇ ਪਸ਼ੂ ਲਿਆਈਦੇ ਵੀਰ ਜੀ, ਪਸ਼ੂ ਦੇ ਤਿੰਨ ਚਾਰ ਹੀ ਲਿਆਈਦੇ, ਲਿਆਈਦੇ ਚੰਗੇ ਆ।
ਅਮਾਰਾ ਪੂਰੀ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਤੇ ਇਹਦਾ ਕੋਈ ਜਾਇਜ਼ ਹੀ ਮੁੱਲ ਬਸ।
ਇਹ ਭਾਜੀ ਉੱਡਦੀਆਂ ਵਾਲਾ ਕਰ ਦੇਣਾ ਭਾ ਆਪਾਂ।
ਇਹ ਪਹਿਲੇ ਫੋਨ ਤੇ ਜਾਊਗੀ ਬਾੜ ਸਾਹਿਬ, ਇਹਦਾ ਮੁੱਲ ਇੰਨਾ ਦਾ ਕਿੱਦਾਂ ਦਾ ਕਰ ਦੇਣਾ।
ਹਾਂਜੀ ਹਾਂਜੀ, ਠੀਕ ਹੈ।
ਮੁੱਲ ਤੇ 1.10 ਕਰਦੇ ਆ, ਪੰਜ ਵਿੱਚੋਂ ਛੋਟ ਕਰ ਦਾਂਗੇ,
ਹਾਂਜੀ, ਤੇ ਹਾਂਜੀ ਤੁਸੀਂ
1000 ਰੁਪਈਆ ਹੋਰ ਕਰ ਦਾਂਗੇ ਭਾਜੀ।
1.4 ਦੀ ਦੇ ਦਾਂਗੇ।
1,04,000 ਦੀ।
1,04,000 ਦੇ ਦਾਂਗੇ ਝੋਟੀ।
ਹਾਂਜੀ,
ਠੀਕ ਹੈ ਜੀ।
ਵਿਖਾ ਦਿਓ ਇੱਕ।
ਆਹ ਵੇਖੋ,
ਬਾਕੀ ਜਿਹੜਾ ਭੈਣ ਭਰਾ ਆਊਗਾ ਕਿਸੇ ਨੂੰ ਮੋੜਦੇ ਨਹੀਂ ਆ।
ਠੰਡੀ ਇੰਨੀ ਆ, ਦੂਜਾ ਬੱਚਾ
ਹਾਂ,
ਠੰਡੀ ਵੀਰ ਜੀ, ਮੈਂ ਨਾ ਵੀ ਦੂਜਾ।
ਵੇਖੋ, ਦੂਜਾ ਬੱਚਾ ਵੀ ਚੁੰਗੀ ਜਾਂਦਾ, ਝੋਟੀ ਇੰਨੀ ਸੀਲੀ ਆ।
ਹਾਂਜੀ ਹਾਂਜੀ,
ਹਾਂਜੀ,
ਬਾਕੀ ਕੋਈ ਵੀ ਭੈਣ ਭਰਾ ਆਊ ਕਿਸੇ ਨੂੰ ਮੋੜਦੇ ਨਹੀਂ।
ਠੰਡੀ ਸੀਲ ਆ ਵੀਰ ਜੀ।
ਠੀਕ ਆ, ਠੀਕ ਹੈ ਜੀ। ਆਏ ਗਏ ਦਾ ਬਸ ਮਾਨਤਾਨ ਕਰਨਾ ਵਾ ਖੁੱਲਾ।
ਹਾਂਜੀ, ਕਰ ਦਾਂਗੇ ਕਰ ਦਾਂਗੇ।
ਕਰ ਦਾਂਗੇ ਵੀਰ ਜੀ।
ਹਾਂਜੀ ਹਾਂਜੀ,
ਆ ਬੱਚਾ ਵੇਖ ਲਓ ਤਾਜ਼ਾ ਚੌਂ ਪੰਜਾਂ ਦਿਨਾਂ ਦਾ।
ਤਾਜ਼ਾ ਸੂਆ।
ਤਾਜ਼ੀਆਂ ਸੂਈਆਂ ਸਾਰੀਆਂ ਝੋਟੀਆਂ। ਤੇ ਇਹ ਤੀਜਾ ਨੰਬਰ ਤੇ
ਆਹ ਵਿਖਾਓ ਸਿੰਘ।
ਇਹ ਵੀ ਚਾਰ ਦੰਦ ਆ ਵੀਰ ਜੀ, ਪਲੂਨ ਝੋਟੀ ਆ, ਚੋਣ ਚਾਣ ਇੱਕ ਨੰਬਰ, ਬਹੁਤ ਜ਼ਿਆਦਾ ਪੋਲੀ ਆ।
ਆ ਵੇਖੋ, ਥਣ ਵੇਖੋ ਤੁਸੀਂ ਇਹਦੀ ਝੋਟੀ ਦੀ। ਹਾਂਜੀ ਹਾਂਜੀ,
ਕੋਈ ਭਾਵੇਂ ਛੋਟਾ ਬੱਚਾ ਵੀ ਭਾਵੇਂ ਚੋਲੇ।
ਇੱਕ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਖੋਲ ਦੇ ਜੀ। ਇਹ ਚਾਰ ਦੰਦ ਨਾ ਝੋਟੀ?
ਹਾਂਜੀ ਹਾਂਜੀ, ਇਹ ਵੀ ਚਾਰ ਦੰਦ
ਚਾਰ
ਚਾਰ ਦੰਦ।
ਭਾਈ।
ਕੱਟੀ ਮਗਰ ਆ ਭਾਜੀ।
ਤੇ ਦੁੱਧ ਹਾਜ਼ਰ ਇਹਦੇ ਕੋਲ
ਦੁੱਧ ਇਹਦੇ ਕੋਲ ਵੀਰ ਜੀ 12 ਕਿਲੋ ਹੀ ਇਹਦੇ ਕੋਲ।
12 ਕਿਲੋ।
ਹਾਂਜੀ,
ਠੀਕ ਹੈ, ਠੀਕ ਹੈ।
ਦੁੱਧ ਭਾਜੀ ਵੱਧ ਹੋਊ, ਆਪਾਂ ਘੱਟ ਹੀ ਦੱਸਣਾ, ਪਹਿਲੀ ਵੀਡੀਓ ਆਪਣੀ।
ਆਪਣੀ ਤਸੱਲੀ ਕਰਕੇ ਕੋਈ ਵੀ ਭੈਣ ਭਰਾ
ਹਾਂਜੀ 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 ਹਾਂਜੀ। ਨਹੀਂ ਬਸ ਬਸ, ਨਹੀਂ ਵੀਡੀਓ
ਤਸੱਲੀ ਕਰਕੇ ਦੋ ਟਾਈਮ ਆਪਣੀ
ਆਪਣੀ ਤਸੱਲੀ ਕਰਕੇ ਖੜੇ।
ਭਾਜੀ ਉਹ ਬੰਦਿਆਂ ਦੀ ਪਾਉਣ ਡੇ ਆ ਜਿਹੜੇ ਆਪਣੇ ਵਿਸ਼ਵਾਸ ਕਰਦੇ ਆ, ਬਸ ਉਹਨਾਂ ਦੀ ਵੀਡੀਓ ਪਾਉਣ ਡੇ ਆ।
ਹਾਂਜੀ ਹਾਂਜੀ, ਵੱਡੀ ਝੋਟੀ ਆ ਬਾੜ ਸਾਹਿਬ,
ਹਾਂਜੀ ਹਾਂਜੀ ਹਾਂਜੀ, ਲੈ ਆਓ, ਘੁਮਾ ਲਓ।
ਫੇਸ ਕੁਆਲਿਟੀ ਵਿਖਾ ਦਿਓ।
ਆਹ ਵਿਖਾ ਦੇ ਮੂੰਹ ਕਰ। ਆਹ ਵੇਖੋ, ਸਿੰਘ ਰੀਜਨਲ, ਕੋਈ ਛੇੜਖਾਨੀ ਨਹੀਂ ਹੋਈ ਸਿੰਘ ਨੂੰ। ਆਹ ਵੇਖੋ,
ਬਾਕੀ ਭਾਜੀ ਚੋਣ ਬਹੁਤ ਜ਼ਿਆਦਾ ਮੋਟੀ ਲੱਗੀ ਝੋਟੀ।
ਬਸ ਚੋਣ ਮੰਗਦੇ ਆਣ ਕੇ ਭਰਾ ਆਪਣੇ ਵੀ ਚੋਣ ਚੰਗੀ ਹੋਵੇ,
ਐ ਪੋਲੀ ਰੂ ਵਾਂਗੂ,
ਚੋਣ ਤੇ ਭਾਜੀ
ਪੋਲੀ ਹੋਵੇ ਬਸ।
ਰੂ ਵਾਂਗੂ ਬਾੜ ਸਾਹਿਬ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ, ਠੀਕ ਹੈ, ਠੀਕ।
ਜਿੱਦਾਂ ਦਾ ਥਾਣ ਹੋਊਗਾ ਉਦਾਂ ਦੀ ਚੋਣ ਲੱਗਾਂਗੇ।
ਤੇ ਇਹਦਾ ਭਾਜੀ
ਇਹਦਾ ਸੂਆ ਵੀ ਭਾਜੀ ਹਫ਼ਤੇ ਕੁ ਦਾ ਵਾ।
ਤੇ ਮੁੱਲ ਇਹਦਾ
ਮੁੱਲ ਇਹਦਾ ਤੇ ਭਾਜੀ ਕਰਦੇ ਆ 1.40 ਕਰਦੇ ਇਹਦਾ ਵੀ, ਮਾਨਤਾਨ 5000 ਵਿੱਚ ਛੱਡ ਦਾਂਗੇ, 1.35 ਦੀ।
ਤੇ ਮਾਨਦਾਨ 1.35।
ਹਾਂਜੀ,
ਹਾਂਜੀ,
1000 ਰੁਪਈਆ ਹੋਰ ਕਰ ਦਾਂਗੇ ਭਾਜੀ।
ਠੀਕ ਹੈ, ਠੀਕ ਹੈ, ਠੀਕ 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 ਹੈ, ਠੀਕ ਹੈ, ਠੀਕ ਹੈ।
1.34 ਦੀ ਇਹ ਵੀ ਜੱਸਨ ਹੋਈ ਜਿਹੜੀ, ਦੋਵੇਂ ਚਾਹੇ ਭਾਵੇਂ ਕੋਈ ਇਹ ਲੈ ਲੇ ਭਾਵੇਂ ਕੋਈ ਉਹ ਲੈ ਲੇ। ਹਾਂਜੀ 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 ਹਾਂਜੀ,
ਤੇ ਇਹੋ ਤਿੰਨੇ ਝੋਟੀਆਂ ਵਾ, ਆਣ ਕੇ ਦੋ ਡੰਗ ਤੋਂ ਚੋਲੇ। ਤੇ ਅੱਜ ਵੀਰੋ ਨਾਲ ਇੱਕ ਵਾਰੀ ਫੇਰ ਕਰਦੇ ਆ ਵੀ ਐਡਰੈਸ ਪੁੱਛਦੇ ਆ। ਆਪਣਾ ਐਡਰੈਸ ਮਾੜਾ ਦੱਸ ਦਿਓ ਫੇਰ।
ਨਾ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 8244484827।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।